ਬੀਤੇ ਦਿਨੀ CM Bhagwant Singh Mann election ਦੇ ਚੱਲਦੇ ਬਟਾਲਾ ਵਿਖੇ ਪਹੁੰਚੇ ਸੀ ਤੇ ਜਿਸ ਦੌਰਾਨ CM ਮਾਨ ਨੇ ਆਪਣੇ ਲਾਈਵ ਸਪੀਚ ਦੇ ਵਿੱਚ ਸੁਖਬੀਰ ਬਾਦਲ ਦੇ ਨਾਲ ਨਾਲ ਵਿਕਰਮ ਮਜੀਠੀਆ ਦੀ ਵੀ ਚੰਗੀ ਰੇਲ ਬਣਾਈ ਹੈ ਤੇ ਲੋਕਾਂ ਨਾਲ ਵੀ CM Bhagwant Singh ਮਾਨ ਕਈ ਵੱਡੇ ਵਾਅਦੇ ਕਰਦੇ ਨਜ਼ਰ ਆਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦੇ ਆ, ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ, ਕਿੱਥੇ ਆ ਅੱਜ? ਮੈਂ ਕਿਹਾ ਜੀ ਮਾਝੇ ਚ ਆਂ। ਕਹਿੰਦੇ ਕੀ ਕਹਿੰਦਾ? ਮੈਂ ਕਿਹਾ ਮਾਝਾ ਤਾਂ ਕਹਿੰਦਾ ਰਿਕਾਰਡ ਤੋੜ ਦਿਆਂਗੇ ਜੀ। ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜ ਦਿਆ ਕਰ, ਉੱਥੋਂ ਪਤਾ ਲੱਗ ਜਾਂਦਾ ਮਾਝੇ ਦਾ ਜੋਸ਼। ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 1 ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਲੈ ਬਹੁਤ ਸਮਝਦਾਰ ਕੈਂਪ ਹੈ ਜੀ, ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ। ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ।